ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਆਪਾਂ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਲੈ ਕੇ, ਇੱਕ ਨਵੀਂ ਕੋਠੀ ਲੈ ਕੇ। ਸੋ ਆਸੇ-ਪਾਸੇ ਦਾ ਏਰੀਆ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ। ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਉਹ ਗਲੀ ਹੈਗੀ ਆ ਤੇ ਕੋਠੀ ਬਹੁਤ ਹੀ ਸੋਹਣੀ ਜਿਹੜੀ ਆ ਉਹ ਬਣੀ ਹੋਈ ਆ, ਡਬਲ ਸਟੋਰੀ ਕੋਠੀ ਆ। ਸੋ ਤੁਸੀਂ ਦੇਖ ਸਕਦੇ ਹੋ ਸੜਕ ਨਾਲੋਂ ਕਾਫੀ ਉੱਚੀ ਵੀ ਹੈ ਤੇ ਬਹੁਤ ਹੀ ਸੋਹਣਾ ਜਿਹੜਾ ਮਾਰਬਲ ਦਾ ਕੰਮ ਜਿਹੜਾ ਹੋਇਆ ਵੀ ਆ। ਪੋਰਚ ਵੀ ਦੀ ਪੌੜੀਆਂ ਦੇ ਸਟਾਰਟਿੰਗ ਦੇ ਵਾਸ਼ਰੂਮ ਦਿੱਤਾ ਹੋਇਆ, ਜਿਵੇਂ ਅਕਸਰ ਹੀ ਆਪਾਂ ਵੀਡੀਓ ਦੇ ਵਿੱਚ ਦੇਖਦੇ ਹਾਂ। ਸੋ ਸਾਰੀ ਕੋਠੀ ਬਹੁਤ ਹੀ ਵਧੀਆ ਬਣੀ ਹੋਈ ਆ। ਉਸ ਤੋਂ ਪਹਿਲਾਂ ਆਪਾਂ ਕੋਠੀ ਦੇਖੀਏ। ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਣੀ ਵੀਡੀਓਜ਼ ਉਹਨਾਂ ਵੀਰਾਂ ਨੇ ਦੇਖਣੀ ਹੈ ਜਿਨ੍ਹਾਂ ਨੇ ਘਰ ਖਰੀਦਣਾ ਹੁੰਦਾ ਜਾਂ ਵੇਚਣਾ ਹੁੰਦਾ। ਸੋ ਮੈਚੁਰ ਬੰਦੇ ਦਾ ਕੰਮ ਅਤੇ ਮੈਚੁਰ ਬੰਦੇ ਕਦੇ ਵੀ ਸਬਸਕ੍ਰਾਈਬ ਕਰਨ ਵਿੱਚ ਗਲਤੀ ਨਹੀਂ ਕਰਦੇ। ਸੋ ਇੰਨਾ ਕੁ ਸਹਿਯੋਗ ਤੁਸੀਂ ਵੀ ਕਰਿਆ ਕਰੋ ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਬਹੁਤ ਹੀ ਵਧੀਆ ਸੌ ਗਜ ਦੇ ਵਿੱਚ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਬਠਿੰਡਾ ਸ਼ਹਿਰ ਆ ਤੇ ਹੰਸ ਨਗਰ ਦੇ ਵਿੱਚ ਇਹ ਕੋਠੀ ਜਿਹੜੀ ਹੈਗੀ ਆ। ਸੋ ਕੋਸ਼ਿਸ਼ ਕਰਦੇ ਹੁੰਦੇ ਆ ਕਿ ਹਰ ਇਨਫੋਰਮੇਸ਼ਨ ਜਿਹੜੀ ਆ ਆਪਾਂ ਉਹ ਦੇਈਏ, ਜਿਵੇਂ ਆਪਾਂ ਰੇਟ ਦੀ ਗੱਲ ਕਰੀਏ ਜਾਂ ਕਿੰਨੀ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਫਿਰ ਵੀ ਅਗਰ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਾਂ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਾਂਗੇ। ਸੋ ਰੇਟ ਦੀ ਗੱਲ ਕਰੀਏ ਤਾਂ ਸਤਾਈ ਲੱਖ ਰੁਪਈਆ ਡਿਮਾਂਡ ਰੱਖੀ ਹੈ ਇਸ ਕੋਠੀ ਦੀ, ਬਾਕੀ ਮੌਕੇ ਤੇ ਹੋਰ ਵੀ ਜਿਹੜੀ ਹੈ ਛੂਟ ਹੋ ਜਾਊਗੀ। ਸੋ ਬਿਲਕੁਲ ਨਵੀਂ ਕੋਠੀ ਹੈਗੀ ਹੈ ਜੀ। ਦੋ ਬੈੱਡਰੂਮ ਜਿਹੜੇ ਆ ਥੱਲੇ ਬਣੇ ਹੋਏ ਆ, ਇੱਕ ਬੈੱਡਰੂਮ ਉੱਪਰ ਹੈ, ਤਿੰਨ ਬੈੱਡਰੂਮ ਜਿਹੜੇ ਆ ਇਸ ਕੋਠੀ ਦੇ ਵਿੱਚ ਜਿਹੜੇ ਆ ਉਹ ਬਣੇ ਹੋਏ ਆ। ਸੋ ਬਹੁਤ ਹੀ ਵਧੀਆ ਜਿਹੜੀ ਕੋਠੀ ਉਹ ਬਣੀ ਹੋਈ ਆ। ਪੌੜੀਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਮਾਰਬਲ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਲੱਗੀ ਹੋਈ ਆ। ਸੋ ਕੋਠੀ ਦਾ ਕੰਮ ਕੰਪਲੀਟ ਹੈ। ਸੋ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣੇ ਟਾਇਲਸ ਦੇ ਨਾਲ ਡੋਰ, ਵਿੰਡੋ, ਪੀਓਪੀ, ਵਾਲ ਪੱਟੀ ਦਾ ਕੰਮ ਜਿਹੜਾ ਉਹ ਹੋਇਆ ਵੀ ਆ। ਉੱਪਰ ਇੱਕ ਬੈੱਡਰੂਮ ਜਿਹੜਾ ਦਿੱਤਾ ਹੋਇਆ, ਵਾਸ਼ਰੂਮ ਅਟੈਚ ਹੈਗਾ ਤੇ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉਹ ਵਿਹੜਾ ਹੈਗਾ। ਸੋ ਇਸ ਤਰ੍ਹਾਂ ਦੀਆਂ ਵੀਡੀਓ baba property ਚੈਨਲ ਤੇ ਤੁਹਾਨੂੰ ਅਕਸਰ ਹੀ ਦੇਖਣ ਨੂੰ ਮਿਲਣਗੀਆਂ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆ। ਸੋ ਵੀਡੀਓ ਬਣਾ ਕੇ ਸਾਨੂੰ ਭੇਜੋ, ਤਿੰਨ ਚਾਰ ਫੋਟੋਆਂ ਜਿਹੜੀਆਂ ਘਰ ਦੀਆਂ ਫਰੰਟ ਤੋਂ ਖਿੱਚ ਕੇ, ਜਿੱਥੋਂ ਪੂਰਾ ਘਰ ਦਿਖਦਾ ਹੋਵੇ, ਉਹ ਸਾਨੂੰ ਭੇਜੋ ਤੇ ਘਰ ਦੀ ਪੂਰੀ ਇਨਫੋਰਮੇਸ਼ਨ ਸਾਨੂੰ ਲਿਖ ਕੇ ਸਾਡੇ WhatsApp number ਤੇ ਸੈਂਡ ਕਰ ਦਿਓ। ਸਾਡਾ WhatsApp number ਤੁਸੀਂ ਡਿਸਪਲੇ ਤੇ ਦੇਖਦੇ ਹੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।